ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਆਉਂਦੇ ਪਿੰਡ ਪਖੋਕੇ ਡਾਲੀ ਸਾਹਿਬ ਵਿਖੇ 12 ਸਾਲਾਂ ਦੀ ਲੜਕੀ ਨੇ ਪੁਲਿਸ ਥਾਣੇ ਵਿੱਚ ਆਪਣੀ ਮਾਂ ਭਰਾ ਅਤੇ ਮਹਤਵਪਰਾ ਸਮੇਤ ਇਨਸਾਫ ਦੀ ਗੋਹਲ ਲਗਾਉਂਦਿਆਂ ਹੋਇਆਂ ਦੱਸਿਆ ਕਿ ਉਸ ਨੂੰ ਰਸਤੇ ਵਿੱਚ ਕਿਰਚ ਦੀ ਨੋਕ ਤੇ ਚੁੱਕ ਕੇ ਤਿੰਨ ਮਹੀਨੇ ਲਗਾਤਾਰ ਜਬਰ ਜਨਾਹ ਕਰਕੇ ਉਸ ਨੂੰ ਗਰਭਪਤੀ ਕਰਨ ਵਾਲਿਆਂ ਅਤੇ ਉਸ ਦਾ ਧਰਮ ਪਰਿਵਰਤਨ ਕਰਨ ਵਾਲੇ ਕਲਾਨੌਰ ਦੇ ਪਾਸਟਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੈਂ ਸਤਨਾਮਰਾ ਇਸ ਮੇਲ ਮੂਲੋ ਵਾਲੀ ਰੋਡ ਤੇ ਅਕੀ ਜੋਬ ਕਰਦੀ ਪ੍ਰਾਈਵੇਟ ਤੁਸੀਂ ਮੈਂ ਡੈਲੀ ਉੱਥੇ ਆਪਡੋਨ ਕਰਦੀ ਹਾਂ ਤੇ ਇੱਕ ਦਿਨ ਮੈਂ ਮੰਮੀ ਨੇ ਮੇਨੂੰ ਗੱਲ ਕੀਤੀ ਸਰਹੰਦ ਜਾਣਾ ਸੀ ਸਾਰੀ ਫੈਕਲੀ ਨੇ ਤੇ ਮੈਂ ਵੀ ਕਿਹਾ ਮੈਨੂੰ ਵੀ ਲੈ ਜਾਓ ਮੰਮੀ ਕਹਿੰਦੇ ਉੱਥੋਂ ਆ ਵੀ ਨਾਮ ਲਿਖੋਣਾ ਪੈਣਾ ਕਿਰਪਾ ਸਾਹਿਬ ਆ ਕੇ ਮੈਂ ਕਿਰਪਾ ਸਾਹਿਬ ਆਉਣ ਵਾਸਤੇ ਹਫੜੀ ਲੱਗਿਆ ਉੱਥੇ ਤੇ ਮੈਂ ਘਰੇ ਗਈ ਮੰਮੀ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਪਾਠ ਕੀਤਾ ਉੱਥੋਂ ਮੈਂ ਹਾਫਟੇ ਕਰਕੇ ਨਾਮ ਨੂਮ ਲਿਖਵਾਇਆ ਸੂਟ ਸੀਨੇ ਦਿੱਤਾ ਉੱਥੋਂ ਵਾਪਸ ਚਲ ਕੇ ਸਾਲ ਲੱਤੇ ਸਾਲ ਲੱਤੇ ਗਈ ਇਹਨੋਂ ਇੱਕ ਵਾਲੀ ਦੀ ਘਟਨਾ ਆ ਉੱਥੇ ਦੋ ਮੁੱਦੇ ਆਏ ਉਹਨੇ ਆਇਆ ਸਾਡੇ ਪਿੰਡ ਦਾ ਸੀਗਾ ਤੇ ਮੈਨੂੰ ਲੱਗਾ ਕੋਈ ਕੰਮ ਉਹਨਾਂ ਨੇ ਮੈਂ ਆਪਣੇ ਰਿਸੈਪਸ਼ਨ ਦੋਟ ਕੇ ਬਾਹਰ ਪੁੱਛਿਆ ਨਹੀਂ ਕੋਈ ਕੰਮ ਹੈ ਉਹਨੇ ਹੁੰਦਿਆ ਮੇਰੀ ਕੋਈ ਗੱਲ ਬਾਤ ਨਹੀਂ ਸੁਣੀ ਹੁੰਦਿਆ ਮੇਰੇ ਚਪੇੜਾ ਮਾਰਿਆ ਫਿਰ ਜਿੱਦੀ ਨੋਕ ਤੇ ਮੇਰੇ ਸਕੂਟਰੀ ਤੇ ਬਿਠਾਇਆ ਪਤਾ ਨਹੀਂ ਮੈਨੂੰ ਕੀ ਸੰਭਾਇਆ ਮੈਨੂੰ ਵੀ ਉਹ ਸ਼ੂਕੀ ਹਾਲ ਤੇ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ ਮੈਂ ਨਕੋਟ ਮਾਰ ਕਰਦੇ ਰਹੇ ਫਿਜ਼ੀਕਲ ਰਿਲੇਸ਼ਨ ਬਣਾਉਂਦੇ ਰਹੇ ਦੀ ਫੈਮਿਲੀ ਮੈਨੂੰ ਕੁੱਟਦੀ ਰਹੀ ਮੈਂ ਸਿਰਫ ਇੱਕੋ ਹੀ ਗੱਲ ਕਹਿਨੀ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਜੇ ਮੈਂ 13 ਅਪ੍ਰੈਲ ਨੂੰ ਉੱਥੋਂ ਭੱਜ ਕੇ ਆਈ ਆ ਚੋਰੀ ਛਿਪੇ ਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੀ ਨੂੰ ਮੈਨੂੰ ਕੋਈ ਇਨਸਾਫ ਦੀ ਵੀ ਬੀਤ ਨਹੀਂ ਦੇਖ ਰਹੀ ਹੈ ਕਿ ਨਾ ਹੀ ਕੋਈ ਕਾਨੂੰਨ ਮੇਰੀ ਸੁਣਨ ਆਇਆ ਪੁਲਿਸ ਵਾਲੇ ਕੋਈ ਗੱਲ ਕਹਿੰਦੇ ਪਰਚਾ ਕੱਟ ਕਾਂਗੇ 4 ਦਿਨ ਬਾਅਦ ਕੱਟ ਕਾਂਗੇ ਕੋਈ ਕੁਝ ਨਹੀਂ ਕਰਦਾ ਪਿਆ ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਹਾਂ ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਹਾਂ ਉਹਨਾਂ ਨੇ ਵੀ ਕਿਹਾ ਕਿ ਕੋਈ ਨਹੀਂ ਤੇਰਾ ਪਰਚਾ ਕੱਟ ਦਾਂਗੇ ਇਸ ਟਾਈਮ ਮੈਂ ਪ੍ਰੈਗਨੈਂਟ ਆ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਜ਼ਬਰਦਸਤੀ ਮੁੰਡੇ ਇਸ ਦੌਰਾਨ ਪੀੜੇ ਲੜਕੀ ਦੇ ਭਰਾ ਨੇ ਦੱਸਿਆ ਕਿ ਉਸਦੀ ਭੈਣ ਇੱਕ ਸੈਲਰ ਤੇ ਨੌਕਰੀ ਕਰਦੀ ਸੀ ਤੇ 19 ਜਨਵਰੀ ਨੂੰ ਲੜਕੀ ਨੂੰ ਪਿੰਡ ਪਖੋਕੇ ਟਾਲੀ ਸਾਹਿਬ ਦੇ ਨੌਜਵਾਨਾਂ ਵੱਲੋਂ ਆਪਣੇ ਸਾਥੀਆਂ ਸਮੇਤ ਕਿਰਚ ਦੀ ਨੋਕ ਤੇ ਅਗਵਾ ਕਰਕੇ ਉਸ ਨੂੰ ਬੇਹੋਸ਼ ਕਰਨ ਉਪਰੰਤ ਚੁੱਕ ਕੇ ਕਿਤੇ ਦੂਰ ਲੈ ਗਏ ਸਨ ਜਾਨਾ ਦੀ ਤਰ੍ਹਾਂ ਰੋਜ਼ ਹੀ ਉੱਥੇ ਕੰਮ ਤੇ ਜਾਂਦੀ ਇੱਕ ਦਿਨ ਸੰਡੇ 19 ਤਰੀਕ ਤੇ ਐਨਐਡਵਾਰ ਤੇ ਪਹਿਲਾ ਮਹੀਨਾ ਤੇ 2025 ਜਨਵਰੀ ਮਹੀਨੇ ਦੀ ਗੱਲ ਹੈ ਘਰੇ ਆਉਂਦੀ ਹੈ 12:00 ਵਜੇ ਮੰਮੀ ਨੂੰ ਲੈ ਕੇ ਤੇ ਗੁਰਦਰ ਸਾਹਿਬ ਜਾਂਦੇ ਆ ਕੰਦੀ ਸਰਾਂ ਦੇ ਜਾਣਾ ਵਾ ਤੇ ਮੇਰਾ ਉੱਥੇ ਨਾਮ ਲਿਖਾ ਦਿਓ ਬਸ ਜਾਣੀ ਦਰਬਾਰ ਸਾਹਿਬ ਕੋਲ ਤੇ ਨਾਮ ਲਿਖਾਉਂਦੀ ਇੱਕ ਆਪਣਾ ਸੂਟ ਦਿੰਦੀ ਸੋਨਾ ਫੇਰ ਉਹ ਸੇਲਰ ਦੇ ਚਲ ਜਾਂਦੇ ਆ ਤਿੰਨ ਸਾਢੇ ਤਿੰਨ ਪੌਣੇ ਚਾਰ ਦੇ ਕਰੀਬ ਉੱਥੇ ਮੁੰਡਾ ਇੱਕ ਪਿੰਡੋਂ ਜਾਂਦਾ ਵਾ ਆਪਣੇ ਨਾਲ ਆਪਣੇ ਰਿਸ਼ਤੇਦਾਰ ਮੁੰਡੇ ਹਨ ਜੋ ਕਿ ਪਿੰਡ 'ਚ ਚੋਰੀਆਂ ਲਗਾਤੀਆਂ ਦਾ ਕੰਮ ਕਰਦੇ ਆ ਸਾਰਾ ਪਰਿਵਾਰ ਹੀ ਇਹ ਕੰਮ ਜਿਵੇਂ ਹੋ ਜਾਂਦਾ ਹਾਲ ਇੰਡੀਆ 'ਚ ਨਾਮ ਆ ਵੀ ਜਿੱਥੇ ਚੋਰੀ ਚੋਪੇ ਕਰਦੇ ਮੇਰੀ ਸੇਚਲ ਨੂੰ ਉੱਥੇ ਚਪੇੜਾ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ੇ ਕਰਵਾ ਕੇ ਤੇ ਉਹਨਾਂ ਸਕੂਟਰੀ ਤੇ ਵਿਚਕਾਰ ਭਾਗੇ ਜਾਂਦੇ। ਤੇ ਅਸੀਂ ਜੇ ਪੱਕੋ ਕੇ ਟਾਲੀ ਸਾਹਿਬ ਤੋਂ ਆਏ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਮਾ ਆ ਕੇ ਦਰਖਾਸਤ ਦਿਨਾ ਵਾ ਰਾਤ ਨੂੰ 6-7 ਵਜੇ। ਤੇ ਕਹਿੰਦੇ ਵੀ ਕੋਰੀਡੋਰ ਤੇ ਚੱਲ ਜਿਓ ਤੁਹਾਡਾ ਨਾ ਕੋਟਲੀ ਥਾਣਾ ਵਾ। ਕੋਟਲੀ ਥਾਣੇ ਜਾਣਾ ਉਹ ਕਹਿੰਦਾ ਤੁਹਾਡੀ ਵਾਰਦਾਤ ਮੋੜ ਵਾਲੀ ਹੋਈ ਆ ਤੁਸੀਂ ਡੇਰੇ ਜਾਓ। ਡੇਰੇ ਥਾਣੇ ਫੇਰ ਮੈਂ ਰਾਤ ਨੂੰ ਉਹਨਾਂ ਦੇ ਉਹ ਕਹਿੰਦੇ ਆਡੇ ਤੋਂ ਕੋ ਮਨਚੀ ਨਹੀਂ ਦਰਖਾਸਤ ਲੈਣ ਵਾਲਾ। ਤੇ ਅਸੀਂ ਇਨਸਾਬ ਦੱਸੋ ਕਿਦੋਂ ਕੋ ਮੰਗੇ ਤੇ ਪੁਲਿਸ ਤੋਂ ਉਹਨੇ ਤੇ ਕੋਈ ਸਾਡਾ ਹਿਸਾਬ ਨਹੀਂ ਕਰਦੀ ਪਈ। ਤਿੰਨ ਮਹੀਨੇ ਬਾਅਦ ਆਡੀ ਕੁੜੀਆਂ ਵਾਪਸ ਆਈ ਆ ਉਹਨਾਂ ਇੱਕੋਟ ਦੇ ਮਾਰਦੇ ਰਹੇ ਆ ਉਹਨਾਂ ਨੇ ਰਿਲੇਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜਾਇਜ਼ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੱਤਾ ਕੁੜੀ ਦਾ ਬੇੜਾ ਕਰਕੇ ਜ਼ਿੰਦਗੀ ਖਰਾਬ ਕਰ ਦਿੱਤੀ ਆ ਉਧਰ ਇਸ ਸੰਬੰਧੀ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸ ਐਚਓ ਸਤਪਾਲ ਸਿੰਘ ਨੇ ਦੱਸਿਆ ਕਿ ਲੜਕੀ ਵੱਲੋਂ 11 ਵਿਅਕਤੀਆਂ ਸੰਬੰਧੀ ਪੁਲਿਸ ਨੂੰ ਬਿਆਨ ਦਿੱਤੇ ਗਏ ਹਨ ਹੁਣ ਆ ਕਿਹਾ ਕਿ ਇਸ ਮਾਮਲੇ ਦੀ ਜਾਂਚ ਕਰਨ ਉਪਰੰਤ ਪੂਰਾ ਮਾਮਲਾ ਐਸ ਐਸ ਪੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕੀਤਾ ਜਾਵੇਗਾ ਤੇ ਇਹ ਨਾਲ ਆਪਣਾ ਤੋਂ ਮੂੜੋ ਵਾਲੀ ਪਿੰਡਾਂ ਦੇ ਲਾਗੇ ਉੱਥੇ ਜੋ ਕਰਦੀ ਸੀ ਤੇ ਇਹਨੇ ਕਿਹਾ ਵੀ ਮੇਰ ਨੂੰ ਜ਼ਰੂਰਤ ਜਾਇਗ ਨਾ ਮੈਂ ਘੱਟ ਬੰਦ ਰੱਖਿਆ ਤੇ ਉੱਥੇ ਆਪਣੇ ਪਰਿਵਾਰ ਦੇ ਵਿੱਚ ਮੈਂ ਰੱਖ ਲਿਆ ਕਿ ਉਹ ਇਹਨੇ 11 ਲੱਤੀਆਂ ਦੇ ਨਾਮ ਲਿਆ ਜਿਹਨਾਂ ਨੇ ਤਾਂ ਕਿਸਾਨ ਤਾਂ ਪੱਠ ਦਾ ਵੀ ਨਾਮ ਲਿਆ ਜਿਹਨਾਂ ਦਾ ਧਰਮ ਪ੍ਰਚਾਰਨ ਨਾਲ ਵੀ ਕੀਤੀ ਰਹੀ ਹੈ ਤੇ ਬਾਕੀ ਦੇ ਬਿਆਨ ਤੇ ਵੇਦ ਨੂੰ ਦਸੀ ਦੀ ਆ ਮੈਂ ਨਿੱਜੇ ਰਹਿਣ ਵਾਲਾ ਇਹ ਕਰਕੇ ਸਾਰੀ ਜਿਹੜੀ ਰਿਪੋਰਟ ਆ ਬਿਆਨ ਇਹਨੇ ਦੇ ਲਿਆ ਯਾਰ ਲੈ ਕੇ ਫੋਨ ਕੀਤਾ ਕਰਕੇ ਤੇ ਧਰੂਰ ਕਰ ਜੀਓ ਮਾਜੇ ਦਾ ਸੇਵਾ ਬਦਲੋ ਸਰਕਾਰੀ ਜੀ ਇਹ ਜਿੱਦ ਕਰਿਆ ਰਿਹਾ ਹੈ ਤੇ ਇਹ ਇਨਾਂ ਕਰ ਕੋਤਬਾਰ ਵੀ ਨਹੀਂ ਡਰੀ ਆਈ ਕੋਤਬਾਰੋਂ ਗਿਆਨ ਚ ਆਇਆ ਇਹ ਸਾਰੇ ਗਿਆਨ ਜਿੰਨੇ ਨੇ ਦੱਸਾਇਆ ਕਰ ਮੰਨ ਜੀ ਸਾਡੇ ਸਾਬਿਸਦਾਰ ਨਮੀਤ ਸਿੰਘ ਜੀ ਆਏ ਉਹਨਾਂ ਨੇ ਵਿਆਹ ਕਰ ਉਹ ਸਮਝ ਦਿੱਤੀ ਬਣਦੀ ਚਾਰੋ ਜੀ